ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ Punjabi juban ਤੇ ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ। ਤੇ ਲਓ ਜੀ, ਅੱਜ ਤੁਹਾਨੂੰ ਅਸੀਂ ਅੱਜ ਸਾਡੇ ਚੈਨਲ ਤੇ ਦਿਖਾਵਾਂਗੇ ਪਿੰਡਾਂ ਦੇ ਸ਼ਾਮ ਦੇ ਕੰਮ। ਲਓ ਜੀ, ਔਰਤਾਂ ਸ਼ਾਮ ਨੂੰ ਕਿਹੜੇ ਕਿਹੜੇ ਕੰਮ ਕਰਦੀਆਂ ਪਿੰਡਾਂ 'ਚ ਤੁਸੀਂ ਦੇਖ ਸਕਦੇ ਹੋ। ਸ਼ਾਮ ਨੂੰ, ਸ਼ਾਮ ਦਾ ਵੇਲਾ ਸੀ ਤੇ ਮੈਂ ਪਿਆ ਰਹੀ ਸੀ ਪਸ਼ੂਆਂ ਨੂੰ ਪਾਣੀ, ਕਿਉਂਕਿ ਨੀਰਾ ਪਾਉਣ ਤੋਂ ਬਾਅਦ ਸਾਰੇ ਪਸ਼ੂਆਂ ਨੂੰ ਪਾਣੀ ਪਿਆਇਆ ਜਾਂਦਾ ਹੈ। ਗਰਮੀ 'ਚ ਇਹਨਾਂ ਨੂੰ ਦੋ ਜਾਂ ਦੋ ਤੋਂ ਤਿੰਨ ਵਾਰੀ ਪਾਣੀ ਪਿਆਉਂਦੇ ਹਾਂ ਅਸੀਂ। ਤੇ ਲਓ ਜੀ, ਜਦੋਂ ਪਾਣੀ ਪਿਆ ਤਾਂ ਉਸ ਤੋਂ ਬਾਅਦ ਜਿੰਨਾ ਵੀ ਹਰਾ ਚਾਰਾ ਨੀਰਾ ਬਚਿਆ ਹੁੰਦਾ ਇਹਨਾਂ ਦੀਆਂ ਖੁਰਨੀਆਂ 'ਚ, ਉਹ ਫਿਰ ਉਹਦੇ ਉੱਤੇ ਆਟਾ ਧੂੜਿਆ ਜਾਂਦਾ ਹੈ। ਅਸੀਂ ਦਾਣਾ ਵੀ ਕਹਿੰਦੇ ਹਾਂ, ਆਟਾ ਵੀ ਕਹਿੰਦੇ ਹਾਂ। ਉਹ ਧੂੜ ਦਿੰਦੇ ਹਾਂ ਅਸੀਂ ਵੀ ਇਹ ਚੰਗੀ ਤਰ੍ਹਾਂ ਨੀਰਾ ਖਾ ਲੈਣਗੇ ਅਤੇ ਰੱਜ ਲੈਣਗੇ, ਕਿਉਂਕਿ ਹੁਣ ਸਰਦੀ ਦਾ ਥੋੜ੍ਹੀ ਥੋੜ੍ਹੀ ਸਰਦੀ ਦਾ ਟਾਈਮ ਹੈ। ਅਤੇ ਤਾਂ ਕਰਕੇ ਫਿਰ ਇਹਨਾਂ ਨੂੰ ਜਦੋਂ ਨੀਰਾ ਖਾ ਲੈਂਦੇ ਆ, ਫਿਰ ਉਸ ਤੋਂ ਬਾਅਦ ਜਦੋਂ ਠੰਡ ਹੋ ਜਾਂਦੀ ਹੈ ਅਤੇ ਅੰਦਰ ਵੀ ਬੰਨ੍ਹਣਾ ਹੁੰਦਾ। ਅਤੇ ਲਓ ਜੀ, ਹੁਣ ਜਦੋਂ ਮੈਂ ਦਾਣਾ ਧੂੜਤਾ, ਉਸ ਤੋਂ ਬਾਅਦ ਫਿਰ ਮੈਂ ਧਾਰਾਂ ਦਾ ਟਾਈਮ ਹੋ ਜਾਂਦਾ ਮੇਰਾ ਮਿਲਕਿੰਗ ਦਾ, ਅਤੇ ਉਸ ਤੋਂ ਬਾਅਦ ਮੈਂ ਧਾਰ ਕੱਢੂੰਗੀ। ਲਓ ਜੀ, ਪਿੰਡਾਂ 'ਚ ਇਸ ਤਰ੍ਹਾਂ ਪਸ਼ੂਆਂ ਨੂੰ ਸਾਂਭ ਸੰਭਾਲ ਹੁੰਦੀ ਹੈ ਪਸ਼ੂਆਂ ਦੀ। ਅਤੇ ਇਹ ਦੇਖੋ ਤੁਸੀਂ, ਹੁਣ ਸਾਰੇ ਨੀਰਾ ਖਾ ਲੈਣਗੇ। ਅਤੇ ਹੁਣ ਮੈਂ ਇਹਨਾਂ ਨੂੰ ਸਾਰਿਆਂ ਨੂੰ ਦਾਣਾ ਧੂੜ ਕੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਗੀ ਵੀ ਮਿਲਕਿੰਗ ਕਿਸ ਤਰ੍ਹਾਂ ਹੁੰਦੀ ਹੈ ਪਿੰਡਾਂ 'ਚ, ਵੀ ਪ ਮੱਝਾਂ ਜਾਂ ਗਾਵਾਂ ਦੀਆਂ ਧਾਰਾਂ ਜਾਂ ਦੁੱਧ ਕਿਵੇਂ ਕੱਢਿਆ ਜਾਂਦਾ। ਅਤੇ ਲਓ ਜੀ, ਹੁਣ ਆਪਾਂ ਕਰਾਂਗੇ ਮਿਲਕਿੰਗ ਮਿਲਕਿੰਗ ਕਰਾਂਗੇ ਕਿਉਂਕਿ ਧਾਰ ਕੱਢਾਂਗੇ। ਕਈ ਲੋਕਾਂ ਨੂੰ, ਸ਼ਹਿਰਾਂ ਵਾਲੇ ਨੂੰ ਜਾਂ ਹੋਰ ਕਿਤੇ ਰਹਿੰਦੇ ਜਿਹੜੇ, ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਧਾਰ ਕੱਢਣਾ ਕੀ ਚੀਜ਼ ਹੁੰਦੀ ਹੈ। ਇਸ ਕਰਕੇ ਮੈਂ ਕਹਿ ਰਹੀ ਹਾਂ ਵੀ ਮਿਲਕਿੰਗ ਦਾ ਟਾਈਮ ਹੈ। ਪਿੰਡਾਂ ਵਾਲਿਆਂ ਨੂੰ ਤਾਂ ਸਾਰਿਆਂ ਨੂੰ ਪਤਾ ਹੀ ਹੁੰਦਾ ਵੀ ਇਹ ਸਾਡਾ ਧਾਰਾਂ ਦਾ ਟਾਈਮ ਹੁੰਦਾ। ਅਤੇ ਲਓ ਜੀ, ਜਿਹੜੀ ਹੁਣ ਸੱਜਰ ਸੂਈ ਮੱਝ ਹੁੰਦੀ ਹੈ, ਇਸ ਤਰ੍ਹਾਂ ਉਹਨਾਂ ਦੇ ਕੱਟੇ ਜਾਂ ਕੱਟੀਆਂ ਨੂੰ ਦੁੱਧ ਪਿਆਇਆ ਜਾਂਦਾ। ਜਦੋਂ ਇਹ ਵੱਡੇ ਹੋ ਕੇ ਨੀਰਾ ਖਾਣ ਲੱਗ ਜਾਂਦੇ ਆ, ਉਸ ਤੋਂ ਬਾਅਦ ਫਿਰ ਛੁਡਾ ਦਿੱਤਾ ਜਾਂਦਾ ਹੈ। ਅਤੇ ਲਓ ਜੀ, ਇਸ ਤੋਂ ਬਾਅਦ ਮੈਂ ਹੁਣ ਧਾਰ ਕੱਢ ਲੂੰਗੀ। ਧਾਰ ਕੱਢਣ ਤੋਂ ਬਾਅਦ ਜੀ ਹੁਣ ਮੈਂ ਆ ਗਈ ਆਪਦੇ ਚੁੱਲ੍ਹੇ ਚੌਂਕੇ 'ਤੇ। ਇੱਥੇ ਹੁਣ ਮੈਂ ਚੁੱਲ੍ਹੇ ਚੌਂਕੇ 'ਤੇ ਅੱਗ ਮਚਾ ਕੇ ਅਤੇ ਕੋਲੇ ਬੈਠੀ ਬੈਠੀ ਸਬਜ਼ੀ ਦੀ ਸਾਰੀ ਤਿਆਰੀ ਕਰ ਲੂੰਗੀ ਜਦੋਂ ਨੂੰ ਅੱਗ ਮੱਚੂਗੀ। ਲਓ ਜੀ, ਅਸੀਂ ਜ਼ਿਆਦਾਤਰ ਕੰਮ ਚੁੱਲ੍ਹੇ 'ਤੇ ਹੀ ਕਰਦੇ ਹਾਂ ਕਿਉਂਕਿ ਚੁੱਲ੍ਹੇ 'ਤੇ ਵਧੀਆ ਲੱਗਦਾ। ਅਤੇ ਫਿਰ ਮੈਂ ਉਸ ਤੋਂ ਬਾਅਦ ਸਬਜ਼ੀ ਧਰ ਰੱਖਤੀ ਸੀ ਬੰਨੀ। ਤੁਸੀਂ ਦੇਖ ਸਕਦੇ ਹੋ ਮੈਂ ਸਬਜ਼ੀ ਰੱਖਤੀ ਬੰਨੀ ਅਤੇ ਕੋਲੇ ਮੈਂ ਆਟਾ ਛਾਣ ਕੇ ਰੱਖ ਲਿਆ ਸੀ। ਅਤੇ ਲਓ ਜੀ, ਹੁਣ ਮੈਂ ਗੁੰਨੂਗੀ ਆਟਾ। ਕੋਲੇ ਬੈਠੇ ਬੈਠੇ ਨਾਲੇ ਸਬਜ਼ੀ ਬਣ ਜੂਗੀ, ਨਾਲੇ ਮੈਂ ਆਟਾ ਗੁੰਨ ਲੂੰਗੀ। ਅਤੇ ਲਓ ਜੀ, ਆਟਾ ਗੁੰਨ ਕੇ ਅਤੇ ਫਿਰ ਮੈਂ ਇਹਨੂੰ ਢੱਕ ਕੇ ਰੱਖ ਦੂੰਗੀ। ਹਜੇ ਦਿਨ ਥੋੜ੍ਹਾ ਖੜ੍ਹਾ ਹੀ ਹੈ, ਚਾਨਣ ਹੈ ਬਾਹਰ। ਅਤੇ ਚਲੋ ਜੀ, ਲਓ ਜੀ, ਚੁੱਲ੍ਹੇ ਚੌਂਕੇ ਵਾਲੇ ਕੰਮ ਹੁਣ ਖਤਮ ਕਰ ਲਏ ਸੀ।
ਤੇ ਆਟਾ ਗੁੰਨ ਲਿਆ, ਸਬਜ਼ੀ ਬਣਾ ਲਈ। ਹੁਣ ਜਦੋਂ ਨੂੰ ਸਬਜ਼ੀ ਬਣੂਗੀ ਤੇ ਨਾਲੇ ਉਦੋਂ ਨੂੰ ਬੱਚੇ ਆ ਜਾਣਗੇ ਟਿਊਸ਼ਨ ਨੂੰ, ਖੇਡਣ ਜਾ ਵੜੇ ਉੱਥੇ। ਤੇ ਮੈਂ ਆ ਗਈ ਸੀ ਬਾਹਰ, ਮੈਂ ਕਿਹਾ ਚਲੋ ਹੁਣ ਬਾਹਰ ਜਾਂਦੇ ਹਾਂ ਦਸ ਮਿੰਟ, ਕਿਉਂਕਿ ਸਾਰਾ ਦਿਨ ਕੰਮ ਕਰਦੇ ਰਹਿੰਦੇ ਹਾਂ, ਆਪਦੇ ਵਾਸਤੇ ਟਾਈਮ ਨਹੀਂ ਨਿਕਲਦਾ ਦਸ ਮਿੰਟ ਵੀ। ਤੇ ਲਓ ਜੀ, ਹੁਣ ਮੈਂ ਇੱਧਰ ਆਈ ਹਾਂ, ਨਾਲੇ ਤਾਂ ਮੈਂ ਇੱਥੋਂ ਧਨੀਆ ਲੈ ਕੇ ਜਾਊਂਗੀ ਕਿਉਂਕਿ ਸਬਜ਼ੀ 'ਚ ਪਾਉਂਗੀ ਮੈਂ ਹੁਣ, ਨਾਲੇ ਫਿਰ ਦਸ ਮਿੰਟ ਪਹੀ ਤੇ ਤੁਰ ਲਾਂਗੇ। ਦੇਖੋ ਤੁਸੀਂ, ਇਹ ਹੈ ਜੀ ਸਾਡਾ ਘਰ ਇੱਧਰਲੇ ਪਾਸੇ, ਤੇ ਬਹੁਤ ਜ਼ਿਆਦਾ ਸ਼ਾਂਤੀ ਹੈ ਸਾਰੇ ਪਾਸੇ। ਇਹ ਦੇਖੋ ਸੁੰਗਰੇ, ਸਾਡਾ ਨੀਰਾ, ਇੱਥੋਂ ਅਸੀਂ ਨੀਰਾ ਲੈ ਕੇ ਜਾਂਦੇ ਹੁੰਦੇ ਹਾਂ। ਤੇ ਗੋਭੀ ਸਾਡੀ ਹੁਣ ਨਿੱਸਰ ਗਈ, ਕੱਲ੍ਹ ਨੂੰ ਹੁਣ ਅਸੀਂ ਇਹਨੂੰ ਪੱਟ ਦਿਆਂਗੇ। ਦੇਖੋ ਸਾਰੀ ਗੋਭੀ ਸਾਡੀ ਨਿੱਸਰ ਗਈ, ਜਿਹੜੇ ਰਹਿ ਗਏ ਸੀਗੇ ਚਾਰ ਫੁੱਲ ਉਹ ਨਿੱਸਰ ਗਏ। ਤੇ ਹੁਣ ਮੈਂ ਇੱਥੋਂ ਧਨੀਆ ਤੋੜਦੀ ਹਾਂ। ਆਹ ਸੀਗਾ ਧਨੀਆ, ਆਹ ਦੇਖੋ ਧਨੀਆ, ਸਮੈਲ ਇਹਨੂੰ ਜਦੋਂ ਛੇੜਦੇ ਨਾ ਉਹਦੀ ਆਉਣ ਲੱਗ ਜਾਂਦੀ ਹੈ, ਬਹੁਤ ਸੋਹਣੀ ਸਮੈਲ ਆਉਂਦੀ ਹੈ ਧਨੀਏ 'ਚੋਂ। ਲਓ ਜੀ, ਧਨੀਆ ਆਪਾਂ ਤੋੜ ਲਿਆ। ਦੇਖੋ ਸਾਡੀ ਮੇਥੀ, ਮੇਥੀ ਪਾਲਕ, ਪਾਲਕ ਵੀ ਪੱਕ ਗਈ ਹੁਣ ਤਾਂ ਦੇਖੋ। ਚਲੋ ਹੁਣ ਇਹਦਾ ਵਿਚਾਰੀ ਦਾ ਵੀ ਟਾਈਮ ਖਤਮ ਹੋ ਗਿਆ, ਸੀਜ਼ਨ ਖਤਮ ਹੋ ਗਿਆ, ਹੁਣ ਅਗਲੇ ਸਾਲ ਮਿਲਾਂਗੇ ਇਹਨੂੰ ਪਾਲਕ ਨੂੰ। ਤੇ ਲਓ ਜੀ, ਹੁਣ ਮੈਂ ਇੱਥੇ ਦੋ ਮਿੰਟ ਖੜ੍ਹੀ ਸੀ ਤੇ ਹੁਣ ਮੈਂ ਜਾਂਦੀ ਹਾਂ ਘਰੇ, ਦੇਖਦੀ ਹਾਂ ਸਬਜ਼ੀ ਬਣ ਗਈ ਕਿ ਨਹੀਂ ਬਣੀ, ਤੇ ਫਿਰ ਮੈਂ ਬੰਨੂਗੀ ਪਸ਼ੂ ਅੰਦਰ, ਪਸ਼ੂ ਵੀ ਅੰਦਰ ਬੰਨਣੇ ਆ। ਹੁਣ ਤਾਂ ਗਰਮੈਸ਼ ਹੀ ਹੁੰਦੀ ਹੈ, ਇੰਨੀ ਛੇਤੀ ਲੋੜ ਨਹੀਂ ਪੈਂਦੀ ਬੰਨਣ ਦੀ, ਹੁਣ ਤਾਂ ਇੰਨਾ ਹੈ ਨਹੀਂ ਗਾ, ਨੀਰਾ ਖਾ ਕੇ ਬਾਹਰ ਬੈਠੇ ਰਹਿੰਦੇ। ਤੇ ਚਲੋ ਜੀ, ਮੈਂ ਘਰੇ ਚੱਲਦੀ ਹਾਂ ਤੇ ਸਬਜ਼ੀ ਵੇਖਦੇ ਹਾਂ ਬਣ ਗਈ ਜਾਂ ਨਹੀਂ। ਲਓ ਜੀ, ਜਦੋਂ ਨੂੰ ਮੈਂ ਰੋਟੀ ਬਣਾਉਣ ਲੱਗੀ ਸੀ ਉਦੋਂ ਨੂੰ ਕਾਫੀ ਹਨੇਰਾ ਹੋ ਗਿਆ ਸੀਗਾ, ਕਿਉਂਕਿ ਕੰਮ ਬਹੁਤ ਜ਼ਿਆਦਾ ਹੋ ਜਾਂਦੇ ਆ ਪਿੰਡਾਂ ਵਾਲੀਆਂ ਲੇਡੀਜ਼ ਨੂੰ। ਤੇ ਉਸ ਤੋਂ ਬਾਅਦ ਮੈਂ ਹੁਣ ਬਣਾ ਰਹੀ ਹਾਂ ਖਾਣਾ, ਰੋਟੀ ਬਣਾ ਰਹੀ ਹਾਂ। ਸਬਜ਼ੀ ਮੇਰੀ ਬਣ ਗਈ ਸੀ, ਸਬਜ਼ੀ ਮੈਂ ਬਣਾ ਕੇ ਰੱਖ ਲਈ ਸੀ। ਤੇ ਲਓ ਜੀ, ਜਦੋਂ ਨੂੰ ਬੱਚੇ ਆਉਣਗੇ ਮੈਂ ਸੋਚਿਆ ਚਲੋ ਉਦੋਂ ਰੋਟੀ ਬਣਾਉਣੀ ਹੈ, ਕਿਉਂਕਿ ਉਹ ਜਦੋਂ ਸਕੂਲੋਂ ਆਉਂਦੇ ਆ ਉਸ ਤੋਂ ਬਾਅਦ ਪਿੰਡ ਚਲੇ ਜਾਂਦੇ ਆ ਜਾਂ ਦੂਸਰੇ ਘਰਾਂ 'ਚ ਬੱਚਿਆਂ ਨਾਲ ਖੇਡਣ ਚਲੇ ਜਾਂਦੇ ਆ ਪੜ੍ਹ ਕੇ। ਤੇ ਇਸੇ ਤਰ੍ਹਾਂ ਜੀ ਸਾਰੀਆਂ ਲੇਡੀਜ਼ ਪਿੰਡਾਂ ਵਿੱਚ ਕੰਮ ਕਰਦੀਆਂ, ਸ਼ਾਮ ਦੇ ਸਵੇਰ ਦੇ ਸਾਰੇ ਜ਼ਿਆਦਾਤਰ ਆਪ ਹੀ ਕੰਮ ਕਰਦੀਆਂ।
ਸਾਡੇ ਮਾਲਵੀ ਏਰੀਏ 'ਚ ਸਾਰੇ ਕੰਮਾਂ ਦੀ ਸਾਂਭ ਸੰਭਾਲ ਘਰ ਦੇ ਕੰਮਾਂ ਦੀ ਬੁੜੀਆਂ ਹੀ ਕਰਦੀਆਂ, ਅਤੇ ਬੰਦਿਆਂ ਨੂੰ ਥੋੜ੍ਹਾ ਜਿਹਾ ਜਦੋਂ ਬਾਹਰਲਾ ਕੰਮ ਨਾ ਹੋਵੇ ਤਾਂ ਘਰੇ ਹੈਲਪ ਕਰ ਦਿੰਦੇ ਆ, ਪਰ ਜ਼ਿਆਦਾਤਰ ਲੇਡੀਜ਼ ਹੀ ਕੰਮ ਕਰਦੀਆਂ ਪਿੰਡਾਂ 'ਚ। ਅਤੇ ਇਸ ਤਰ੍ਹਾਂ ਨਾਲ ਸਾਡੀ ਸਿਹਤ ਵੀ ਵਧੀਆ ਰਹਿੰਦੀ ਹੈ, ਕਿਉਂਕਿ ਸਾਨੂੰ ਕੋਈ ਵੀ ਐਕਸਟਰਾ ਜਾਂ ਕੋਈ ਵੀ ਐਕਸਰਸਾਈਜ਼ ਦੀ ਲੋੜ ਨਹੀਂ ਪੈਂਦੀ। ਅਸੀਂ ਹੈਲਦੀ ਰਹਿੰਦੇ ਹਾਂ ਨਾਲੇ ਤਾਂ ਨਾਲੇ ਸਾਨੂੰ ਕੋ ਵਧੀਆ ਕੋਈ ਬਿਮਾਰੀਆਂ ਸ਼ਮਾਰੀਆਂ ਤੋਂ ਬਚੇ ਰਹਿੰਦੇ ਹਾਂ, ਜੇ ਕੰਮ ਕਰਦੇ ਹਾਂ ਤਾਂ ਵਧੀਆ। ਇਸੇ ਤਰ੍ਹਾਂ ਰੋਟੀ ਬਣਾਉਂਦੇ ਬਣਾਉਂਦੇ ਹੁਣ ਬੱਚੇ ਵੀ ਮੇਰੇ ਆ ਹੀ ਜਾਣਗੇ ਅਤੇ ਕੋਲੇ ਬੈਠ ਕੇ ਗਰਮ ਗਰਮ ਰੋਟੀ ਖਾ ਲੈਣਗੇ ਨਾਲੇ ਤਾਂ। ਅਤੇ ਪਿੰਡਾਂ 'ਚ ਜ਼ਿਆਦਾਤਰ ਬੱਚੇ ਜਾਂ ਕੋਈ ਵੀ ਫੈਮਿਲੀ ਆ, ਕੋਲੇ ਬੈਠ ਕੇ ਹੀ ਚੁੱਲ੍ਹੇ ਦੇ ਜਾਂ ਕਿਤੇ ਵੀ ਜਿੱਥੇ ਖਾਣਾ ਬਣਦਾ ਉੱਥੇ ਬੈਠ ਕੇ ਖਾਣਾ ਖਾਂਦੇ ਆ, ਰੋਟੀ ਖਾਂਦੇ ਆ। ਕੋਈ ਵੀ ਆਪਦੇ ਆਪਦੇ ਅਲੱਗ ਅਲੱਗ ਰੂਮਾਂ 'ਚ ਨਹੀਂ ਬੈਠਦਾ। ਇਸ ਤਰ੍ਹਾਂ ਨਾਲੇ ਤਾਂ ਬੱਚਿਆਂ ਬੱਚੇ ਟੀ ਵੀ ਤੋਂ ਥੋੜ੍ਹਾ ਦੂਰ ਰਹਿੰਦੇ, ਨਾਲੇ ਰੱਜ ਕੇ ਰੋਟੀ ਖਾ ਲੈਂਦੇ ਆ। ਲਓ ਜੀ, ਬੱਚੇ ਆ ਗਏ ਸੀਗੇ ਬਾਹਰੋਂ ਅਤੇ ਮੈਂ ਇਹਨਾਂ ਨਾਲ ਗੱਲਾਂ ਕਰ ਰਹੀ ਸੀ। ਮੈਂ ਇਹਨਾਂ ਨੂੰ ਕਿਹਾ ਸੀ ਰੋਟੀ ਖਾਓ, ਅਤੇ ਦੇਖ ਸਕਦੇ ਹੋ ਤੁਸੀਂ, ਹੁਣ ਮੈਂ ਇਹਨਾਂ ਨੂੰ ਰੋਟੀ ਪਾ ਕੇ ਦੇਵਾਂਗੀ। ਨਾਲੇ ਤਾਂ ਇਹ ਮੇਰੇ ਕੋਲੇ ਬੈਠ ਕੇ ਰੋਟੀ ਖਾ ਲੈਣਗੇ, ਨਾਲੇ ਅਸੀਂ ਸਾਰੇ ਦਿਨ ਦੀਆਂ ਗੱਲਾਂ ਕਰ ਲਾਂਗੇ। ਜਦੋਂ ਬੱਚੇ ਘਰੇ ਆ ਜਾਂਦੇ ਫਿਰ ਰੌਣਕ ਜਿਹੀ ਹੋ ਜਾਂਦੀ ਹੈ। ਅਤੇ ਲਓ ਜੀ, ਹੁਣ ਅਸੀਂ ਨਾਲੇ ਤਾਂ ਇੱਥੇ ਬੈਠ ਕੇ ਗੱਲਾਂ ਕਰਾਂਗੇ। ਇਹ ਮੈਨੂੰ ਸਾਰੇ ਦਿਨ ਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਦੱਸੀ ਜਾਂਦੇ ਰਹਿੰਦੇ ਆ, ਫਿਰ ਮੈਂ ਵੀ ਸੁਣਦੀ ਰਹਿੰਦੀ ਹਾਂ, ਅਤੇ ਜਿਹੜੀਆਂ ਮੇਰੇ ਕੋਲੇ ਹੁੰਦੀਆਂ ਮੈਂ ਵੀ ਇਹਨਾਂ ਨੂੰ ਦੱਸਦੀ ਰਹਿੰਦੀ ਹਾਂ ਦਿਨ ਦੀਆਂ ਗੱਲਾਂ। ਅਤੇ ਨਾਲੇ ਜਦੋਂ ਬੱਚੇ ਕੋਲੇ ਬੈਠ ਕੇ ਰੱਜ ਕੇ ਰੋਟੀ ਖਾ ਲੈਂਦੇ ਆ ਤਾਂ ਤਾਂ ਫਿਰ ਆਪਾਂ ਨੂੰ ਵੀ ਵਧੀਆ ਲੱਗਦਾ, ਖੁਸ਼ੀ ਹੁੰਦੀ ਆ, ਨਾਲੇ ਹੱਸ ਖੇਡ ਲਈਦਾ ਬੈਠ ਕੇ ਕੋਲੇ। ਲਓ ਜੀ, ਸਾਰੇ ਪਸ਼ੂ ਬੈਠੇ ਆ ਅਤੇ ਇੱਧਰ ਇਹ ਖੜੀ ਹੈ, ਉਹ ਵੀ ਬੈਠਾ। ਉਹਦੇ ਛਿੱਕਲੀ ਚੜਾਉਣੀ ਸੀ, ਰੁੱਕ ਕੇ ਚੜਾਉਂਗੀ, ਚਲੋ ਦੇਖਦੇ ਹਾਂ। ਇੱਧਰ ਮੈਂ ਅਸੀਂ ਨੀਰਾ ਪਾ ਕੇ ਰੱਖਤਾ ਸੀ ਸਵੇਰ ਵਾਲਾ। ਸਵੇਰੇ ਉੱਠ ਕੇ ਪਸ਼ੂ ਬੰਨਣੇ ਸੌਖੇ ਲੱਗਦੇ ਆ, ਕਿਉਂਕਿ ਫਿਰ ਸਵੇਰੇ ਸਵੇਰੇ ਕੰਮ ਬਾਹਲੇ ਹੁੰਦੇ ਆ, ਬੱਚਿਆਂ ਨੂੰ ਸਕੂਲ ਭੇਜਣਾ ਹੁੰਦਾ, ਬਹੁਤ ਜ਼ਿਆਦਾ ਕੰਮ ਹੋ ਜਾਂਦੇ ਆ। ਤਾਂ ਕਰਕੇ ਫਿਰ ਨੀਰਾ ਰਾਤ ਨੂੰ ਪਾ ਕੇ ਰੱਖ ਦਈਦਾ, ਕਿਉਂਕਿ ਹੁਣ ਤਾਂ ਠੰਡ ਠੰਡ ਜਿਹੀ ਹੈ, ਇੰਨਾ ਮੌਸਮ ਹੈ ਨਹੀਂ ਗਾ ਹਜੇ ਗਰਮੀ ਵਾਲਾ। ਗਰਮੀ 'ਚ ਤਾਂ ਮੁਸਕ ਜਿਹਾ ਜਾਂਦਾ ਤੜਕੇ, ਤਾਂ ਕਰਕੇ। ਅਤੇ ਚਲੋ ਤੁਹਾਨੂੰ ਦਿਖਾਉਂਦੀ ਹਾਂ ਬੱਚੇ ਕੀ ਕਰ ਰਹੇ ਆ। ਇਸ ਵੇਲੇ ਸਾਹ ਹੁੰਦਾ ਜਦੋਂ ਕੰਮ ਜੇ ਨਿਬੜ ਜਾਂਦੇ ਆ। ਹੁਣ ਰੋਟੀ ਖਾ ਕੇ ਭਾਂਡੇ ਚੱਕ ਕੇ ਅਤੇ ਬਸ ਦੁੱਧ ਬਾਅਦ ਸਾਂਭ ਕੇ ਵਿਹਲੇ ਆ। ਉਹ ਤੋਂ ਬਾਅਦ ਜਿੰਨਾ ਮਰਜ਼ੀ ਸਾਰਾ ਦਿਨ ਲੱਗੇ ਰਹੋ, ਹੱਥ ਨੇ ਲੇਟ ਹੋ ਹੀ ਜਾਈਦਾ। ਇੱਧਰ ਦੇਖੋ ਕਰਾਂ ਤੁਸੀਂ ਨਵਾਬ ਸਾਹਿਬ, ਨਵਾਬ ਸਾਹਿਬ ਕੀ ਖਾ ਰਹੇ ਆ?
ਅੰਗੂਰ।
ਓਕੇ, ਤੇ ਆਪਾਂ
ਕੁਛ ਨਹੀਂ।
ਆਹ ਵੇਖੋ, ਖਾ ਖਾ ਕੇ ਭਾਂਡੇ ਭੂੰਡੇ ਸੁੱਖ ਨਾਲ ਵਧੀਆ ਸਾਡੇ। ਇੱਧਰ ਇਹਨਾਂ ਦਾ ਚੱਲ ਰਿਹਾ ਟੀਵੀ। ਕੀ ਦੇਖ ਰਹੇ ਹੋ ਟੀਵੀ 'ਚ?
ਕੁਛ ਨਹੀਂ, ਰੇਂਜ ਨਹੀਂ।
ਰੇਂਜ ਨਹੀਂ ਆਈ ਜਾਂਦੀ? ਤੁਹਾਡਾ ਵਾਈਫਾਈ ਅੱਜ ਕੱਟਿਆ ਗਿਆ। ਲਓ ਜੀ, ਆਪਾਂ ਭਾਂਡੇ ਚੱਕਦੇ ਹਾਂ ਤੇ ਬੁੱਕਾਂ ਪੁੱਤ ਚੱਕੋ ਇਹਨਾਂ ਨੂੰ।
ਹਾਂ ਹਾਂ।
ਹਾਂਜੀ।
ਉਹ ਮੈਂ ਨਾ ਪੜ੍ਹ ਕੇ ਹਟਿਆ।
ਇਹ ਕੀ?
ਇਹਨਾਂ ਦੇ ਚੱਲੀ ਜਾਂਦੇ ਪੇਪਰ, ਹੁਣ ਆਏ ਆ ਘਰੇ ਵਿਚਾਰੇ ਇਹ, ਸਵੇਰ ਦੇ ਗਏ। ਆਹ ਦੇਖੋ ਇਹਨਾਂ ਦੀ ਟੀ,
ਪਿੱਛੇ ਕਾਲਾ ਜਿਹਾ।
ਆਹ ਦੇਖੋ ਟੋਪੀ ਇਹਦੀ ਕਿੱਡੀ ਸੀ ਘੈਂਟ ਲੈਣੀ।
ਮੈਨੂੰ ਲੱਗਿਆ ਲਈ ਵੀ ਨਹੀਂ ਮੈਂ।
ਨਹੀਂ ਨਹੀਂ ਲਾ ਦੇ ਪੁੱਤ ਇਸ ਵੇਲੇ। ਚਲੋ ਜੀ, ਅੱਜ ਤੁਹਾਨੂੰ ਦਿਖਾਈ ਸ਼ਾਮ ਦੇ ਸਾਰੇ ਕੰਮ, ਆਥਣ ਵੇਲੇ ਜਿੰਨੇ ਵੀ ਕੰਮ ਹੁੰਦੇ ਆ, ਤੇ ਅਸੀਂ ਨਾਲੇ ਟਾਈਮ ਸ਼ਾਮ ਨੂੰ ਅਸੀਂ ਊਂ ਤਾਂ ਭਾਂਡੇ ਮੇਰੇ ਹੱਥ 'ਚ ਹੀ ਹੈ, ਕਿਉਂਕਿ ਇਹ ਨਹੀਂ ਚੱਕਦੇ, ਮੈਨੂੰ ਚੱਕਣੇ ਪੈਂਦੇ ਇਹਨਾਂ ਦੇ ਭਾਂਡੇ।
ਇੱਕ ਕੰਮ ਰਹਿ ਗਿਆ। ਆ ਭਾਂਡੇ ਚੱਕਣ ਵਾਲਾ।
ਹਾਂ, ਉਹ ਤਾਂ ਮੂੰਹ ਲੁਕਾਉਣ ਵਾਲੀ ਤਾਂ ਗੱਲ ਹੀ ਨਹੀਂ ਕੋਈ। ਤੇ ਚਲੋ ਜੀ, ਅੱਜ ਸ਼ਾਮ ਵਾਲੇ ਕੰਮ ਦੇਖੇ ਤੁਸੀਂ। ਅੱਜ ਸ਼ਾਮ ਨੂੰ ਅਸੀਂ ਵੀ ਕਿਹੜੇ ਕਿਵੇਂ ਕਿਹੜੇ ਕਿਹੜੇ ਕੰਮ ਹੁੰਦੇ ਆ, ਘਰੇ ਬੁੜੀਆਂ ਨੂੰ ਬਹੁਤ ਕੰਮ ਹੁੰਦੇ। ਸਾਡੀ ਵੀਡੀਓ ਜੇ ਤੁਸੀਂ ਦੇਖ ਰਹੇ ਹੋ ਤਾਂ ਪਲੀਜ਼ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਹੋਰ ਨਵੇਂ ਤੇ ਸੋਹਣੇ ਜਿਹੇ ਬਲੌਗ ਨਾਲ। ਤੇ ਧੰਨਵਾਦ ਜੀ ਸਾਰਿਆਂ ਦਾ।
ਤੇ ਤੇ ਬਸ।